ਤੁਸੀਂ ਦੇਖ ਰਹੇ ਹੋ I T V Punjabi, ਦੇਸ਼ ਦੀ ਧੜਕਣ।
ਸੰਗਰੂਰ ਦੇ ਭਵਾਨੀਗੜ੍ਹ ਦੇ ਨੇੜੇ ਪਿੰਡ ਜੌਲੀਆਂ ਦੇ ਵਿੱਚ ਅੱਜ ਅਸੀਂ ਉਸ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੂੰ ਗੁਰਦੁਆਰਾ ਸਾਹਿਬ 'ਚ ਇੱਕ ਗੁਰਮੇਲ ਕੌਰ ਗੇਲੋ ਨਾਂ ਦੀ ਨਗਰ ਦੀ ਔਰਤ ਨੇ ਤੇਲ ਪਾ ਕੇ ਸਤਿਗੁਰਾਂ ਦੇ ਸਰੂਪ ਅਗਨ ਭੇਟ ਕਰ ਦਿੱਤੇ ਸੀ। ਕੁਝ ਦਿਨ ਪਹਿਲਾਂ ਇਹ ਬੜੀ ਦੁਖਦਾਈ ਘਟਨਾ ਵਾਪਰੀ, ਜਿਹਦੇ ਨਾਲ ਸੰਸਾਰ ਭਰ ਦੇ ਵਿੱਚ ਵਸਦੀਆਂ ਸੰਗਤਾਂ ਦੇ ਹਿਰਦੇ ਵਲੂੰਧਰੇ ਗਏ। ਉਸ ਦਿਨ ਤੋਂ ਲੈ ਕੇ ਸੰਗਤਾਂ ਇਸ ਨਗਰ ਦੇ ਵਿੱਚ ਪਹੁੰਚ ਰਹੀਆਂ, ਗੁਰੂ ਸਾਹਿਬ ਦੇ ਸਰੂਪ ਸੁਭਾਇਮਾਨ ਕੀਤੇ ਹੋਏ ਆ। ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਇਹੋ ਜਿਹੀਆਂ ਘਟਨਾਵਾਂ ਤਾਂ ਵਾਪਰਦੀਆਂ ਜਦੋਂ ਅਸੀਂ ਪਹਿਲੀਆਂ ਵਾਪਰੀਆਂ ਘਟਨਾਵਾਂ ਨੂੰ ਜਿਹੜਾ ਹੈਗਾ ਉਹਨਾਂ ਪਿੱਛੇ ਸਾਜ਼ਿਸ਼ ਕੀ ਆ ਉਹਨੂੰ ਨਹੀਂ ਕੱਢਦੇ। ਪ੍ਰਕਾਸ਼ ਸਿੰਘ ਬਾਦਲ ਦੇ ਰਾਜ 'ਚ ਬਰਗਾੜੀ ਬੇਅਦਬੀ ਕਾਂਡ ਹੋਇਆ ਤਾਂ ਡੇਢ ਸਾਲ ਕੋਈ ਉਸਨੇ ਜਾਂਚ ਨਹੀਂ ਕੀਤੀ, ਦੋਸ਼ੀ ਜਿਹੜੇ ਕਟਹਿਰੇ 'ਚ ਨਹੀਂ ਕੀਤੇ। ਜਦੋਂ ਸਰਸੇ ਵਾਲੇ ਦਾ ਡੇਰੇ ਦਾ ਤੇ ਉਹਦੇ ਚੇਲਿਆਂ ਦਾ ਨਾਂ ਆ ਗਿਆ ਤੇ ਜਾਂਚ ਰੋਕਤੀ। ਸਾਢੇ ਚਾਰ ਸਾਲ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਹੋ ਗਏ ਆ, ਬਰਗਾੜੀ ਕਾਂਡ ਤੇ ਸਿਆਸਤ ਕੀਤੀ ਜਾ ਰਹੀ ਆ, ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਨਹੀਂ ਕੀਤਾ ਜਾ ਰਿਹਾ। ਇਸ ਕਾਰਨ ਕਰਕੇ ਜਦੋਂ ਸੂਬਿਆਂ ਦੇ ਮੁੱਖ ਮੰਤਰੀ ਜਿਨ੍ਹਾਂ ਨੇ ਇਨਸਾਫ ਦੇਣਾ, ਨਿਆਂ ਦੇਣਾ, ਜਦੋਂ ਇਦਾਂ ਦੇ ਹੋ ਜਾਣ ਤਾਂ ਫਿਰ ਇਹ ਘਟਨਾਵਾਂ ਵਾਪਰਦੀਆਂ ਨੇ। ਅੱਜ ਗੱਲ ਕਿਸੇ ਪਾਰਟੀ ਬਾਜੀ ਦੀ ਨਹੀਂ ਆ ਕਿ ਕਾਂਗਰਸ, ਅਕਾਲੀ, ਝਾੜੂ, ਬੀਜੇਪੀ ਜਾਂ ਕੋਈ ਹੋਰ ਪਾਰਟੀ ਦੀ ਗੱਲ ਗੱਲ ਹੈਗੀ ਆ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਗਨ ਭੇਟ ਹੋਣ ਦੀ। ਅੱਜ ਸਰਕਾਰ ਹੈ ਇੱਥੇ ਕੈਪਟਨ ਅਮਰਿੰਦਰ ਸਿੰਘ ਦੀ, ਇਨਸਾਫ ਕਿਉਂ ਨਹੀਂ ਕੀਤਾ ਜਾਂਦਾ? ਅਖੀਰ ਕਹਿ ਕੇ ਮੈਂਟਲੀ ਆਪਸੈਟ ਤੇ ਜਿਹੜੀ ਸਾਰੀ ਜਾਂਚ ਆ ਉਸ ਨੂੰ ਕਲੋਜ਼ ਕਰ ਦਿੱਤਾ ਜਾਂਦਾ ਵੀ ਜਿਹੜਾ ਬੇਅਦਬੀ ਕਰਨ ਦਾ ਦੋਸ਼ੀ ਉਹਦਾ ਮੈਂਟਲੀ ਆਪਸੈਟ ਆ। ਜਿਹੜਾ ਮੈਂਟਲੀ ਆਪਸੈਟ ਮਰਦ ਜਾਂ ਔਰਤ ਆ, ਆਪਣੇ ਘਰ 'ਚ ਕਿਸੇ ਜਵਾਕ ਦਾ ਸਿਰ ਕਿਉਂ ਨਹੀਂ ਪਾੜਦਾ? ਆਪਣੇ ਮਾਂ-ਬਾਪ ਦੇ ਕੱਪੜੇ ਕਿਉਂ ਨਹੀਂ ਪਾੜਦਾ? ਉਹ ਰਾਹ 'ਚ ਕਿਸੇ ਨੂੰ ਡੰਡਾ ਕਿਉਂ ਨਹੀਂ ਮਾਰਦਾ? ਉਹ ਸਿੱਧਾ ਗੁਰਦੁਆਰਾ ਸਾਹਿਬ ਆ ਕੇ ਗੁਰੂ ਸਾਹਿਬ ਦੇ ਸਰੂਪ ਅਗਨ ਭੇਟ ਕਰਦਾ ਜਾਂ ਬੇਅਦਬੀ ਕਰਦਾ। ਇਹ ਕੋਈ ਮੈਂਟਲੀ ਆਪਸੈਟ ਵਾਲੀ ਗੱਲ ਨਹੀਂ ਹੈ। ਸਰਕਾਰਾਂ ਕੇਵਲ ਉਹ ਸਾਜ਼ਿਸ਼ ਤੱਕ ਨਹੀਂ ਪਹੁੰਚਣਾ ਚਾਹੁੰਦੀਆਂ ਜਿਹੜੀਆਂ ਸਾਜ਼ਿਸ਼ਾਂ ਕਰਕੇ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ। ਸਾਨੂੰ ਬੜਾ ਦੁੱਖ ਆ ਇਸ ਘਟਨਾ ਦਾ, ਸੰਸਾਰ 'ਚ ਵਸਦੀਆਂ ਸੰਗਤਾਂ ਦੇ ਹਿਰਦੇ ਵਲੂੰਧਰੇ ਪਏ ਆ। ਅੱਜ ਇੱਥੇ ਮਹਾਪੁਰਸ਼ ਪਹੁੰਚੇ ਆ, ਬਾਬਾ ਚਮਕੌਰ ਸਿੰਘ ਸੇਵਾ ਪੰਥੀ ਪਟਿਆਲੇ ਤੋਂ, ਬਾਬਾ ਪ੍ਰਦੀਪ ਸਿੰਘ ਚਾਂਦਪੁਰੇ ਤੋਂ, ਪੰਥਕ ਸੇਵਾ ਲਹਿਰ ਦਾਦੂ ਸਾਹਿਬ ਦੇ ਆਗੂ ਨੇ, ਬਾਬਾ ਭਗਵੰਤ ਸਿੰਘ ਜੀ ਰਾਜਪੁਰੇ ਤੋਂ, ਬਾਬਾ ਜੀਵਨ ਸਿੰਘ ਜੀ ਚੁਨਾਗਰੇ ਤੋਂ, ਬਾਬਾ ਦਰਸ਼ਨ ਸਿੰਘ ਜੀ ਟੌਹਰੇ ਤੋਂ, ਬਾਬਾ ਨੈਬ ਸਿੰਘ ਜੀ ਨੇ ਬਹਾਦਰਗੜ੍ਹ ਤੋਂ। ਇਸੇ ਤਰ੍ਹਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਭਾਈ ਸਰਬਜੀਤ ਸਿੰਘ, ਹੋਰ ਬਹੁਤ ਸਾਰੀਆਂ ਸੰਗਤਾਂ, ਸੰਤ ਮਹਾਪੁਰਸ਼ ਬਾਬਾ ਲਾਲ ਸਿੰਘ ਜੀ ਭੀਖੀ ਤੋਂ, ਇਹ ਸਾਰੇ ਇੱਥੇ ਆਏ। ਸਾਰਿਆਂ ਦੇ ਮਨ 'ਚ ਦੁੱਖ ਆ, ਦਰਦ ਆ ਕਿ ਇਹ ਘਟਨਾਵਾਂ ਕਿਉਂ ਵਾਪਰ ਰਹੀਆਂ ਨੇ। ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਹਸਰ ਬਾਦਲਾਂ ਦਾ ਹੋਇਆ ਉਹੀ ਹਸਰ ਕੈਪਟਨ ਅਮਰਿੰਦਰ ਸਿੰਘ ਦਾ ਹੋਊਗਾ, ਜੇਕਰ ਉਹਨੇ ਬਰਗਾੜੀ ਬੇਅਦਬੀ ਕਾਂਡ ਦਾ ਸੱਚ ਨਾ ਕੱਢਿਆ, ਜੌਲੀਆਂ ਦਾ ਸੱਚ ਨਾ ਕੱਢਿਆ। ਜੇ ਪ੍ਰਕਾਸ਼ ਸਿੰਘ ਬਾਦਲ ਬਰਗਾੜੀ ਪਿੰਡ ਨਹੀਂ ਗਿਆ, ਮੁੱਖ ਮੰਤਰੀ ਫਖਰੇ ਕੌਮ ਤੇ ਪੰਥ ਰਤਨ ਕਹਾਵੇ ਤੇ ਗੁਰੂ ਸਾਹਿਬ ਦੇ ਸਰੂਪ ਚੋਰੀ ਹੋਣ ਦਾ ਉਹਨੂੰ ਦੁੱਖ ਕੋਈ ਨਾ ਹੋਵੇ ਤੇ ਮੀਡੀਆ ਨੂੰ ਕਹੇ ਕਿ ਇਹੋ ਜਿਹੀਆਂ ਘਟਨਾਵਾਂ ਤੇ ਵਾਪਰਦੀਆਂ ਰਹਿੰਦੀਆਂ ਨੇ, ਛੋਟੀਆਂ-ਮੋਟੀਆਂ ਘਟਨਾਵਾਂ ਦੱਸੇ, ਤੇ ਉਹੀ ਹਾਲ ਅੱਜ ਕੈਪਟਨ ਅਮਰਿੰਦਰ ਸਿੰਘ ਦਾ।
ਕੈਪਟਨ ਅਮਰਿੰਦਰ ਸਿੰਘ ਦੇ ਮਹਿਲਾਂ ਤੋਂ ਚਾਰ ਫਰਲਾਂਗਾਂ ਤੇ ਪਿੰਡ ਜੌਲੀਆਂ, ਕਿਉਂ ਨਹੀਂ ਮੁੱਖ ਮੰਤਰੀ ਇੱਥੇ ਆਇਆ? ਅੱਜ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਇੱਥੇ ਆਈ, ਦੇਰ ਆਏ ਦਰੁਸਤ ਆਏ, ਸਵਾਗਤ ਕਰਦੇ ਆ, ਪਰ ਇਹ ਬਰਗਾੜੀ ਕਿਉਂ ਨਹੀਂ ਗਏ? ਤਖਤਾਂ ਦੇ ਜਥੇਦਾਰ ਬਰਗਾੜੀ ਕਿਉਂ ਨਹੀਂ ਗਏ? ਅੱਜ ਇਹਨਾਂ ਦੀ ਸਰਕਾਰ ਨਹੀਂ ਹੈ ਤੇ ਇਹਨਾਂ ਨੂੰ ਸਿਆਸਤ ਕਰਨੀ ਆ ਗਈ। ਇਹਨਾਂ ਨੂੰ ਜੌਲੀਆਂ ਪਿੰਡ ਦਿਖ ਗਿਆ, ਇਹਨਾਂ ਨੂੰ ਬਰਗਾੜੀ ਅੱਜ ਤੱਕ ਕਿਉਂ ਨਹੀਂ ਦਿਸਿਆ? ਸੋ ਮੈਂ ਕਹਿਣਾ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਤੇ ਸਿਆਸੀ ਲੋਕ ਕਾਬਜ਼ ਹੋ ਚੁੱਕੇ ਆ, ਤਾਂ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ। ਜਿੰਨਾ ਚਿਰ ਸਾਡੀਆਂ ਸ਼੍ਰੋਮਣੀ ਸੰਸਥਾਵਾਂ ਤੇ ਸਾਡੇ ਪਾਵਨ ਤਖਤ ਇਹਨਾਂ ਬਾਦਲਾਂ ਦੇ ਟੱਬਰ ਤੋਂ, ਇਹਨਾਂ ਸਿਆਸੀ ਲੋਕਾਂ ਤੋਂ ਆਜ਼ਾਦ ਨਹੀਂ ਹੁੰਦੇ, ਓਨਾ ਚਿਰ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਿਆ ਨਹੀਂ ਜਾ ਸਕਦਾ। ਇਹ ਬਾਦਲ ਕੈਪਟਨ ਦੋਸਤੀ, ਇਸੇ ਤਰ੍ਹਾਂ ਇਹਨਾਂ ਦਾ ਅਲਾਇੰਸ ਜਿਹੜਾ ਇੱਕ ਦੂਜੇ ਦੇ ਬਚਾਅ ਦੇ ਵਿੱਚ ਕੰਮ ਕਰਦਾ ਰਹੂਗਾ ਤੇ ਸਾਨੂੰ ਇਨਸਾਫ ਨਹੀਂ ਮਿਲਣਾ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਖਾਸ ਕਰ ਪੰਜਾਬ 'ਚ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹਨਾਂ ਦਾ ਇਨਸਾਫ ਲੈਣ ਵਾਸਤੇ ਸਾਨੂੰ ਇੱਕ ਮੁੱਠ ਤੇ ਇੱਕ ਜੁੱਟ ਹੋ ਕੇ ਯਤਨਸ਼ੀਲ ਹੋਣਾ ਚਾਹੀਦਾ। ਤੇ ਜਿਹੜੇ ਲੋਕ ਸਾਨੂੰ ਇਹ ਸਮਝਦੇ ਆ, ਇਹਨਾਂ ਦੀ ਧਾਰਨਾ ਨੂੰ ਜਿਹੜਾ ਝੁਠਲਾਉਣਾ ਪਊਗਾ। ਇਹ ਲੋਕ ਤਾਂ ਨਹੀਂ ਸਾਡਾ ਫਿਕਰ ਕਰਦੇ, ਇਹਨਾਂ ਨੂੰ ਪਤਾ ਕਿ ਪੰਜ ਸੌ ਰੁਪਈਆ ਤੇ ਸ਼ਰਾਬ ਦੀ ਬੋਤਲ ਪਿੱਛੇ ਵੋਟ ਪੈ ਜਾਂਦੀ ਆ, ਲੋਕਾਂ ਦਾ ਕੀ ਆ। ਇਹ ਧਾਰਨਾ ਨੂੰ ਝੁਠਲਾਉਣਾ ਪਊਗਾ। ਸਾਨੂੰ ਹੱਕ ਸੱਚ ਇਨਸਾਫ ਜਿਹੜਾ ਸਹੀ ਆ ਉਹਦੇ ਨਾਲ ਖੜਨਾ ਪਊਗਾ, ਗਲਤ ਦਾ ਵਿਰੋਧ ਕਰਨਾ ਪਊਗਾ, ਚਾਹੇ ਕੋਈ ਝਾੜੂ ਵਾਲਾ ਹੋਵੇ ਤੇ ਚਾਹੇ ਕੋਈ ਪੰਜੇ ਵਾਲਾ ਹੋਵੇ ਤੇ ਚਾਹੇ ਕੋਈ ਤੱਕੜੀ ਵਾਲਾ ਹੋਵੇ ਤੇ ਚਾਹੇ ਕੋਈ ਫੁੱਲ ਵਾਲਾ ਹੋਵੇ, ਕੋਈ ਹੋਵੇ, ਜਿਹੜਾ ਗਲਤ ਆ ਉਹਨੂੰ ਗਲਤ ਨੂੰ ਗਲਤ ਕਹਿਣਾ ਪਊ, ਸਹੀ ਨੂੰ ਸਹੀ ਕਹਿਣਾ ਪਊਗਾ। ਤਾਂ ਸਾਡੇ ਮੈਂ ਸਮਝਦਾ ਕਿ ਇਨਸਾਫ ਹੋ ਸਕਦਾ, ਤਾਂ ਅਮਨ ਸ਼ਾਂਤੀ ਆ ਸਕਦੀ ਤੇ ਤਾਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਰੋਕ ਸਕਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ ਆਈਟੀਵੀ ਪੰਜਾਬੀ, ਦੇਸ਼ ਦੀ ਧੜਕਣ।